ਬਈ ਕਿਸਾਨ ਭਰਾਵੋ, ਬਹੁਤ ਸਾਰੇ ਜ਼ਿਮੀਂਦਾਰਾਂ ਨੇ ਕਣਕ ਦੀ ਫਸਲ ਦੇ ਉੱਤੇ ਤਾਕਤ ਦੇ ਵਾਸਤੇ ਕੋਈ ਵੀ ਸਪਰੇਅ ਨਹੀਂ ਕੀਤੀ। ਉਹਨਾਂ ਨੇ ਕੋਈ ਐਨ ਪੀ ਕੇ ਨਹੀਂ ਵਰਤਿਆ ਅਤੇ ਕੋਈ ਤਾਕਤ ਵਾਲੀ ਸਪਰੇਅ ਨਹੀਂ ਕੀਤੀ, ਪਰ ਜਿਹੜਾ ਉਹਨਾਂ ਦਾ ਝਾੜ 26-27 ਕੁਇੰਟਲ ਤੱਕ ਨਿਕਲਿਆ, 28 ਕੁਇੰਟਲ ਤੱਕ ਵੀ ਝਾੜ ਉਹਨਾਂ ਦਾ ਨਿਕਲਿਆ। ਬਹੁਤ ਸਾਰੇ ਇਹੋ ਜਿਹੇ ਜ਼ਿਮੀਂਦਾਰ ਵੀ ਨੇ ਜਿਨ੍ਹਾਂ ਨੇ ਕਣਕ ਦੀ ਫਸਲ ਦੇ ਉੱਤੇ ਐਨ ਪੀ ਕੇ 13-0-45, 0-52-34 ਜਾਂ ਫਿਰ ਤਾਕਤ ਦੇ ਵਾਸਤੇ ਆਪਾਂ ਜ਼ਿੰਕ, ਲੋਹਾ, ਮੈਗਨੀਜ਼ ਜਾਂ ਕਲੀ ਦਾ ਪਾਣੀ ਵਗੈਰਾ ਜਿਹੜਾ ਜ਼ਿਮੀਂਦਾਰ ਸਪਰੇਅ ਕਰਦੇ ਨੇ ਤਾਕਤ ਦੇ ਵਾਸਤੇ, ਬੂਝਾ ਬਣਾਉਣ ਦੇ ਵਾਸਤੇ, ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਵਰਤੀਆਂ ਨੇ। ਪਰ ਜਿਹੜਾ ਉਹਨਾਂ ਦਾ ਝਾੜ ਹੈ, ਜਾਂ ਤਾਂ ਉਹਨਾਂ ਨਾਲੋਂ ਘੱਟ ਹੀ ਆਇਆ ਜਾਂ ਕਈ ਥਾਂ 'ਤੇ ਮਾੜਾ ਮੋਟਾ ਵੱਧ ਆਇਆ ਜਾਂ ਬਰਾਬਰ ਆਇਆ। ਪਰ ਹੁਣ ਬਹੁਤ ਜ਼ਿਮੀਂਦਾਰ ਸੋਚਦੇ ਨੇ ਵੀ ਜੇ ਆਪਾਂ ਇੰਨਾ ਉਹਦੇ 'ਤੇ ਖਰਚਾ ਕੀਤਾ ਤਾਂ ਝਾੜ ਦੇ ਵਿੱਚ ਕੋਈ ਫਰਕ ਨਹੀਂ ਆਇਆ, ਇਹਦਾ ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ, ਫਜ਼ੂਲ ਖਰਚੀ ਹੋ ਗਈ। ਜਿਹੜੇ ਜ਼ਿਮੀਂਦਾਰਾਂ ਨੇ ਬਿਲਕੁਲ ਕੋਈ ਸਪਰੇਅ ਨਹੀਂ ਕੀਤੀ, ਉਹ ਕਹਿ ਰਹੇ ਨੇ ਦੂਸਰੇ ਜ਼ਿਮੀਂਦਾਰਾਂ ਨੂੰ ਵੀ ਤੁਸੀਂ ਇੰਨਾ ਇੰਨਾ ਖਰਚ ਕੀਤਾ ਅਤੇ ਆਪਾਂ ਕੋਈ ਖਰਚ ਨਹੀਂ ਕੀਤਾ ਅਤੇ ਝਾੜ ਬਰਾਬਰ ਹੈਗਾ, ਅਤੇ ਫਿਰ ਕੀ ਫਾਇਦਾ ਹੋਇਆ। ਅਤੇ ਜ਼ਿਮੀਂਦਾਰਾਂ ਦੇ ਮਨ ਦੇ ਵਿੱਚ ਵੀ ਆਉਂਦਾ, ਜਿਨ੍ਹਾਂ ਨੇ ਸਪਰੇਅ ਕੀਤੀ ਆ ਅਤੇ ਉਹਨਾਂ ਨੇ ਮਿਹਨਤ ਵੀ ਕੀਤੀ ਆ, ਖਰਚਾ ਵੀ ਕੀਤਾ, ਪਰ ਉਹਨਾਂ ਨੂੰ ਲੱਗ ਰਿਹਾ ਵੀ ਕੋਈ ਫਾਇਦਾ ਨਹੀਂ ਹੋਇਆ। ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਆਪਾਂ ਵੀ ਜ਼ਿਮੀਂਦਾਰਾਂ ਨੂੰ 13-0-45 ਦੀ ਸਪਰੇਅ ਕਰਾਈ ਆ ਜਾਂ 0-52-34 ਦੀ ਸਪਰੇਅ ਵੀ ਕਰਨ ਵਾਸਤੇ ਕਿਹਾ। ਕਈ ਜ਼ਿਮੀਂਦਾਰਾਂ ਨੂੰ ਜ਼ਿੰਕ, ਲੋਹਾ, ਮੈਗਨੀਜ਼ ਵਗੈਰਾ ਦੀ ਸਪਰੇਅ ਦੇ ਵਾਸਤੇ ਵੀ ਆਪਾਂ ਜ਼ਿਮੀਂਦਾਰਾਂ ਨੂੰ ਰਿਕਮੈਂਡ ਕਰਦੇ ਰਹੇ ਹਾਂ। ਤਾਕਤ ਦੀਆਂ ਸਪਰੇਹਾਂ ਤੋਂ ਆਪਾਂ ਕਦੇ ਮੁਨਕਰ ਨਹੀਂ ਹੋਏ, ਆਪਾਂ ਜ਼ਿਮੀਂਦਾਰਾਂ ਨੂੰ ਹਮੇਸ਼ਾ ਤੋਂ ਸਲਾਹ ਦਿੰਦੇ ਆਏ ਹਾਂ। ਅਤੇ ਹੁਣ ਜਦੋਂ ਕਣਕ ਦੇ ਝਾੜ ਆਏ ਨੇ, ਇਹਨਾਂ ਦਾ ਜਿਹੜਾ ਡਿਫਰੈਂਸ ਹੈ ਜ਼ਿਮੀਂਦਾਰਾਂ ਦੇ ਵਿੱਚ, ਇਹ ਥੋੜ੍ਹੀ ਸੱਸੋਪੰਜ ਆ, ਉਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ, ਨਵੇਂ ਚੈਨਲ ਦੇ ਉੱਤੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਬਈ ਇਸ ਵਾਰ ਜਿਨ੍ਹਾਂ ਨੇ ਸਪਰੇਅ ਨਹੀਂ ਕੀਤੀ, ਕਈ ਥਾਂ 'ਤੇ ਉਹਨਾਂ ਦਾ ਝਾੜ ਬਿਲਕੁਲ ਆਇਆ, 25-26 ਕੁਇੰਟਲ ਤੱਕ ਆਇਆ, 27-28 ਵੀ ਚਲੋ ਆਪਾਂ ਮੰਨ ਲੈਂਦੇ ਹਾਂ ਵੀ ਆਇਆ। ਪਰ ਇਹਦਾ ਇਹ ਹਰਗਿਜ਼ ਮਤਲਬ ਨਹੀਂ ਵੀ ਜਿਹੜੀਆਂ ਆਪਾਂ ਸਪਰੇਹਾਂ ਐਨ ਪੀ ਕੇ ਕਰਦੇ ਹਾਂ ਜਾਂ 0-52-34 ਕਰਦੇ ਹਾਂ ਜਾਂ ਤਾਕਤ ਵਾਲੀਆਂ ਸਪਰੇਹਾਂ ਕਰਦੇ ਹਾਂ, ਉਹ ਬੇਮਾਨਾ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਇਹ ਕਦੇ ਵੀ ਮੰਨਣ ਵਾਲੀ ਗੱਲ ਨਹੀਂ, ਕਿਉਂਕਿ ਦੇਖੋ, ਇਸ ਵਾਰ ਆਪਾਂ ਮੌਸਮ ਦੀ ਜੇ ਆਪਾਂ ਗੱਲ ਕਰੀਏ ਤਾਂ ਮੌਸਮ ਕਣਕ ਦੇ ਬਹੁਤ ਅਨੁਕੂਲ ਸੀਗਾ। ਜਿਹੜਾ ਟੈਂਪਰੇਚਰ ਸੀ ਆਮ ਜ਼ਿਆਦਾ ਲੰਮਾ ਸਮਾਂ 28 ਤੋਂ 30-31 ਡਿਗਰੀ ਦੇ ਨੇੜੇ ਤੇੜੇ ਬਣਿਆ ਰਿਹਾ ਮਾਰਚ ਦੇ ਮਹੀਨੇ ਵਿੱਚ ਖਾਸ ਕਰਕੇ, ਅਤੇ ਇਹ ਟੈਂਪਰੇਚਰ ਕਣਕ ਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਟੈਂਪਰੇਚਰ ਗਿਣਿਆ ਜਾਂਦਾ ਅਤੇ ਇਹਦੇ ਵਿੱਚ ਕਣਕ ਸਹਿਜੇ ਸਹਿਜੇ ਪੱਕਦੀ ਆ ਅਤੇ ਕਾਫੀ ਜਿਹੜਾ ਝਾੜ ਵਧੀਆ ਬਣ ਜਾਂਦਾ। ਹੁਣ ਜਿਹੜੇ ਜ਼ਿਮੀਂਦਾਰਾਂ ਨੇ ਸਪਰੇਅ ਨਹੀਂ ਕੀਤੀ, ਕਿਉਂਕਿ ਉਹਨਾਂ ਦੀ ਕਣਕ ਵੀ ਉਸੇ ਹਿਸਾਬ ਦੇ ਨਾਲ ਪੱਕੀ ਆ, ਟੈਂਪਰੇਚਰ ਘੱਟ ਸੀਗਾ, ਆਰਾਮ ਨਾਲ ਪੱਕੀ ਅਤੇ ਝਾੜ ਜਿਹੜਾ ਉਹਨਾਂ ਨੂੰ ਪੂਰਾ ਮਿਲ ਗਿਆ। ਹੁਣ ਜਿਹੜੇ ਜ਼ਿਮੀਂਦਾਰਾਂ ਨੇ ਸਪਰੇਅ ਕੀਤੀ ਆ, ਕਣਕ ਦੇ ਉੱਤੇ ਖਰਚਾ ਕੀਤਾ, ਅਤੇ ਉਹਨਾਂ ਨੂੰ ਵੀ ਮੌਸਮ ਤਾਂ ਉਹੀ ਮਿਲਿਆ, ਮੌਸਮ ਤਾਂ ਉਸੇ ਤਰ੍ਹਾਂ ਹੀ ਹੈ ਰਿਹਾ ਅਤੇ ਉਹਨਾਂ ਦੀ ਫਸਲ ਨੇ ਵੀ ਝਾੜ ਉਸੇ ਤਰ੍ਹਾਂ ਹੀ ਦਿੱਤਾ। ਆਪਾਂ ਮੰਨਦੇ ਹਾਂ ਵੀ ਉਹਨਾਂ ਨੇ ਝਾੜ ਉਹਨਾਂ ਨੂੰ ਜ਼ਿਆਦਾ ਨਹੀਂ ਦਿੱਤਾ, ਪਰ ਇਹ ਜਿਹੜੀਆਂ ਚੀਜ਼ਾਂ ਜਿਵੇਂ ਹੁਣ ਆਪਾਂ NPK ਜਿਹੜੇ ਵਰਤਦੇ ਹਾਂ, ਇਹ ਜਦੋਂ ਨਾ ਮੌਸਮ ਫਸਲ ਦੇ ਅਨੁਕੂਲ ਹੁੰਦਾ ਉਸ ਵੇਲੇ ਤਾਂ ਚਲੋ ਬਰਾਬਰ ਹੈ, ਜਦੋਂ ਮੌਸਮ ਕਣਕ ਦੇ ਐਂਟੀ ਚੱਲਦਾ, ਉਲਟ ਚੱਲਦਾ, ਟੈਂਪਰੇਚਰ ਮਾਰਚ ਦੇ ਮਹੀਨੇ ਹੀ ਵੱਧ ਜਾਵੇ, ਫਿਰ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ। ਜਿਹੜੀ ਆਪਾਂ NPK ਦੀ ਸਪਰੇਅ ਕਰਦੇ ਹਾਂ, 13-0-45 ਸਪਰੇਅ ਕਰਦੇ ਹਾਂ ਨਾ, ਫਿਰ ਉਸ ਵੇਲੇ ਇਹ ਸਪਰੇਅ ਆਪਾਂ ਨੂੰ ਰੰਗ ਜ਼ਰੂਰ ਦਿਖਾਉਂਦੀ ਆ, ਉਹਦਾ ਜ਼ਰੂਰ ਫਾਇਦਾ ਹੁੰਦਾ। ਜਿਹਨੇ ਨਹੀਂ ਸਪਰੇਅ ਕੀਤੀ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ ਜੀ ਸਾਡਾ ਝਾੜ ਦੇ ਵਿੱਚ ਨੁਕਸਾਨ ਹੋਇਆ, ਕਿਉਂਕਿ ਇਸ ਵਾਰ ਮੌਸਮ ਅਨੁਕੂਲ ਸੀਗਾ, ਕੁਦਰਤੀ ਤੌਰ 'ਤੇ ਅਨੁਕੂਲ ਸੀ। ਦੇਖੋ, ਮਿਹਨਤ ਕਦੇ ਅਜਾਈ ਨਹੀਂ ਜਾਂਦੀ, ਇਹ ਮੰਨ ਕੇ ਜ਼ਰੂਰ ਚੱਲੋ ਵੀ ਮਿਹਨਤ ਤੁਹਾਡੀ ਅਜਾਈ ਚਲੀ ਜਾਊਗੀ ਜਾਂ ਤੁਸੀਂ ਇਸ ਵਾਰ ਕੀਤੀ ਮਿਹਨਤ ਤੁਹਾਡੀ ਬੇਕਾਰ ਹੋਊਗੀ। ਕੋਈ ਬੇਕਾਰ ਨਹੀਂ ਜਾਂਦੀ, ਕਦੇ ਵੀ ਬੇਕਾਰ ਨਹੀਂ ਜਾਂਦੀ। ਹੁਣ ਮੌਸਮ ਅਨੁਕੂਲ ਸੀਗਾ, ਉਹਨਾਂ ਨੂੰ ਫਾਇਦਾ ਹੋ ਗਿਆ ਅਤੇ ਆਪਣਾ ਨੁਕਸਾਨ ਤਾਂ ਕੀ ਹੋਇਆ ਥੋੜ੍ਹਾ ਬਾਹਲਾ ਜਿਹੜੀ ਆਪਾਂ ਸਪਰੇਅ ਦੇ ਉੱਤੇ ਖਰਚਾ ਆ ਗਿਆ, ਕੋਈ ਬਹੁਤ ਵੱਡਾ ਖਰਚਾ ਵੀ ਨਹੀਂ ਹੁੰਦਾ। ਪਰ ਜਦੋਂ ਮੌਸਮ ਅਨੁਕੂਲ ਹੈਗਾ ਉਸ ਵੇਲੇ ਤਾਂ ਗੱਲ ਬਣ ਜਾਣੀ ਆ, ਹਮੇਸ਼ਾ ਮੌਸਮ ਅਨੁਕੂਲ ਨਹੀਂ ਰਹਿੰਦਾ। ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਿਆ, ਪਿਛਲੇ ਸਾਲਾਂ ਦੇ ਵਿੱਚ ਜਿਨ੍ਹਾਂ ਨੇ ਇਹ ਸਪਰੇਆਂ ਕੀਤੀਆਂ ਨਾ, ਉਹਨਾਂ ਦੇ ਝਾੜ ਦੇ ਵਿੱਚ 15 ਤੋਂ 20% ਤੱਕ ਦਾ ਵੀ ਫਰਕ ਦੇਖਿਆ ਗਿਆ। ਅਤੇ ਇਸੇ ਕਰਕੇ ਜ਼ਿਮੀਂਦਾਰਾਂ ਨੇ ਹੁਣ ਇਹ ਸਪਰੇਆਂ ਸ਼ੁਰੂ ਕੀਤੀਆਂ, ਕਿਉਂਕਿ ਜ਼ਿਮੀਂਦਾਰ ਆਂਢੀ ਗੁਆਂਢੀ ਦੇ ਝਾੜ ਨੂੰ ਦੇਖਦੇ ਰਹਿੰਦੇ ਨੇ, ਪਤਾ ਕਰਦੇ ਰਹਿੰਦੇ ਨੇ, ਉਹਨਾਂ ਨੂੰ ਜ਼ਰੂਰ ਪਤਾ ਲੱਗਦਾ। ਅਤੇ ਜਦੋਂ ਹੁਣ 13-0-45 ਆ ਜਿਹੜਾ, 13-0-45 ਜਦੋਂ ਹਾਈ ਟੈਂਪਰੇਚਰ ਦੇ ਵਿੱਚ ਕਣਕ ਪੱਕਦੀ ਹੈ, ਜੇ ਉਸ ਵੇਲੇ ਆਪਾਂ ਸਪਰੇਅ ਕੀਤੀ ਹੈ, ਨਿਸਾਰੇ ਵੇਲੇ ਆਪਾਂ ਸਪਰੇਅ ਕਰ ਦਿੰਦੇ ਹਾਂ, ਤਾਂ ਉਹਦੇ ਝਾੜ ਦੇ ਉੱਤੇ ਅਸਰ ਪਾ ਦਿੰਦਾ, ਕਿਉਂਕਿ ਕਣਕ ਪੱਕਣ ਦੇ ਵਿੱਚ ਕੁਛ ਦਿਨ ਵੱਧ ਲੈ ਜਾਂਦੀ ਹੈ। ਹੁਣ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕਣਕ ਪੱਕਣ ਦੇ ਵਿੱਚ ਇੱਕ ਹਫ਼ਤਾ ਵੱਧ ਲੈ ਜਾਵੇ, ਝਾੜ ਦੇ ਵਿੱਚ ਫਾਇਦਾ ਹੋ ਜਾਂਦਾ, ਜਿਵੇਂ ਇਸ ਤਰ੍ਹਾਂ ਇਸ ਵਾਰ ਹੋਇਆ। ਪਰ ਹੁਣ ਮੌਸਮ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ, ਹਰ ਵਾਰੀ ਮੌਸਮ ਆਪਾਂ ਨੂੰ ਇਸ ਤਰ੍ਹਾਂ ਨਹੀਂ ਮਿਲਣਾ, ਹਰ ਵਾਰ ਮੌਸਮ ਨਹੀਂ ਇਸ ਤਰ੍ਹਾਂ ਮਿਲਦਾ ਵੀ ਟੈਂਪਰੇਚਰ ਆਪਣੇ ਮੁਤਾਬਕ ਸਹੀ ਰਹਿਣ। ਅਤੇ ਇਸ ਵਾਰ ਕਿਉਂਕਿ ਟੈਂਪਰੇਚਰ ਸਹੀ ਸੀਗੇ ਅਤੇ ਮੌਸਮ ਵਧੀਆ ਸੀ ਅਤੇ ਕਣਕ ਜਿਨ੍ਹਾਂ ਨੇ ਘੱਟ ਆਹਤ ਪਾਹਤ ਕੀਤੀ ਉਹਨਾਂ ਦਾ ਵੀ ਪੂਰਾ ਝਾੜ ਮਿਲ ਗਿਆ। ਤੋ ਇਹ ਮੰਨ ਕੇ ਕਦੇ ਵੀ ਨਾ ਚੱਲਿਓ, ਮਿਹਨਤ ਕਦੇ ਅਜਾਈ ਨਹੀਂ ਜਾਂਦੀ। ਅਤੇ ਜਿਨ੍ਹਾਂ ਨੇ 0-52-34 ਸਪਰੇਅ ਕੀਤੀ ਆ, ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਜੇ ਆਪਾਂ ਕਹੀਏ ਵੀ ਝਾੜ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ, ਬਿਲਕੁਲ ਫਾਇਦਾ ਹੁੰਦਾ। ਦੂਸਰੀ ਗੱਲ ਹੋਰ ਇੱਕ ਦਿਨ ਧਿਆਨ ਦੇਣ ਵਾਲੀ ਗੱਲ ਹੈ, ਜਿਹੜੇ ਖੇਤ ਦੇ ਵਿੱਚ ਔਰਗੈਨਿਕ ਮੈਟਰ ਜ਼ਿਆਦਾ, ਉਹਨਾਂ ਖੇਤਾਂ ਦੇ ਵਿੱਚ ਆਪਾਂ ਮੰਨ ਲੈਂਦੇ ਹਾਂ ਵੀ ਉਹਨਾਂ ਖੇਤਾਂ ਦੇ ਵਿੱਚ ਨਾ ਝਾੜ ਇਹਨਾਂ ਚੀਜ਼ਾਂ ਦੀ ਜ਼ਰੂਰਤ ਤੋਂ ਬਿਨਾਂ ਵੀ ਪੂਰਾ ਹੋ ਜੂ, ਕਿਉਂਕਿ ਉਹਦੇ ਵਿੱਚ ਔਰਗੈਨਿਕ ਮੈਟਰ ਕਾਫੀ ਮਾਤਰਾ 'ਚ ਆ ਅਤੇ ਉੱਥੇ ਕਣਕ ਤਾਂ ਤੁਸੀਂ ਦੇਖੋ ਪੱਕਣ ਦੇ ਦਿਨ ਉੱਥੇ ਵੀ ਵੱਧ ਲੈ ਜਾਂਦੀ ਆ ਅਤੇ ਉਹਨਾਂ ਨੂੰ ਝਾੜ ਪੂਰਾ ਮਿਲ ਸਕਦਾ। ਹੁਣ ਜਿਹੜੇ ਖੇਤਾਂ ਦੇ ਵਿੱਚ ਔਰਗੈਨਿਕ ਮੈਟਰ ਘੱਟ ਆ, ਉੱਥੇ ਤੁਸੀਂ ਇਹਨਾਂ ਦਾ ਫਰਕ ਦੇਖਿਓ, ਉੱਥੇ ਇੱਕ ਦੇ ਉੱਤੇ ਬਿਲਕੁਲ ਸਪਰੇਅ ਨਾ ਕਰਕੇ ਦੇਖਿਓ, ਇੱਕ ਦੇ ਉੱਤੇ ਸਪਰੇਅ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ। ਕਿਉਂਕਿ ਜਦ ਆਪਾਂ ਖੁਦ ਪ੍ਰੈਕਟੀਕਲ ਕਰਾਂਗੇ ਨਾ, ਫਿਰ ਇਹ ਚੀਜ਼ਾਂ ਦੀ ਸਮਝ ਆਉਂਦੀ ਆ। ਅਤੇ ਯੂਨੀਵਰਸਿਟੀ ਨੇ 13-0-45 ਦੀ ਸਪਰੇਅ ਦੀ ਸਿਫਾਰਿਸ਼ ਕੀਤੀ ਆ।
ਹਾਈ ਟੈਂਪਰੇਚਰ ਤੋਂ ਬਚਾਉਣ ਦੇ ਵਾਸਤੇ ਸਿਫਾਰਸ਼ ਕੀਤੀ ਆ ਔਰ ਇਹਨਾਂ ਨੇ ਵੱਧ ਝਾੜ ਮੰਨਿਆ ਉਹਦੇ ਨਾਲ ਵੀ 13-0-45 ਨਾਲ ਵੱਧ ਝਾੜ ਆਉਂਦਾ ਜੇ ਟੈਂਪਰੇਚਰ ਵੱਧ ਜਾਂਦੇ ਨੇ। ਜੇ ਨਹੀਂ ਵੀ ਵੱਧਦੇ ਨੇ ਤਾਂ ਵੀ ਫਰਕ ਪੈਂਦਾ। ਹੁਣ ਆਪਾਂ ਕਈ ਵਾਰੀ ਕੀ ਕਰਦੇ ਹਾਂ, ਹੁਣ ਜ਼ਿਮੀਂਦਾਰ ਕਮੈਂਟ ਕਰਕੇ ਦੱਸਦੇ ਨੇ ਜੀ ਅਸੀਂ ਕੋਈ ਸਪਰੇਅ ਨਹੀਂ ਸੀ ਕੀਤੀ ਅਤੇ ਸਾਡਾ ਇੰਨਾ ਝਾੜ ਆ ਗਿਆ, ਪਰ ਉਹਨਾਂ ਦੇ ਆਪਣੇ ਖੇਤਾਂ ਦਾ ਅਤੇ ਦੂਸਰੇ ਦੇ ਖੇਤਾਂ ਦਾ ਫਰਕ ਦੇਖੋ ਤੁਸੀਂ। ਆਪਾਂ ਆਪਣੇ ਖੇਤ ਦੀ ਗੱਲ ਕਰ ਲਈਏ, ਮੇਰੇ ਆਪਣੇ ਕੋਲ ਇਸ ਤਰ੍ਹਾਂ ਦੇ ਕੁਛ ਖੇਤ ਨੇ ਜਿਹੜੇ ਖੇਤਾਂ ਦਾ ਝਾੜ ਜਿਹੜਾ ਬਿਨਾਂ ਕੋਈ ਸਪਰੇਅ ਕੀਤੇ ਵੀ 25-26 ਕੁਇੰਟਲ ਆ ਸਕਦਾ। ਕੁਝ ਹਲਕੇ ਖੇਤ ਵੀ ਨੇ, ਉਹਨਾਂ ਦੇ ਵਿੱਚ ਮੈਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਇਹਨਾਂ 13-0-45 ਦੀ ਸਪਰੇਅ ਉਹਨਾਂ ਖੇਤਾਂ ਦੇ ਵਿੱਚ ਰੰਗ ਦਿਖਾਉਂਦੀ ਆ। ਜੇ ਦੋਹਾਂ ਨੂੰ ਤੁਸੀਂ ਬਰਾਬਰ ਝਾੜ ਲਾ ਲਵੋਗੇ, ਨਹੀਂ ਆਉਣੇ। ਇੱਕ ਦੇ ਉੱਤੇ ਸਪਰੇਅ ਨਾ ਕਰ ਦਿਓ, ਜਿਹੜਾ ਤਕੜਾ ਖੇਤ ਉਹ 'ਤੇ ਸਪਰੇਅ ਨਾ ਕਰਿਓ, ਜਿਹੜਾ ਖੇਤ ਹਲਕਾ ਉਹਦੇ 'ਤੇ NPK ਦੀਆਂ ਦੋ ਸਪਰੇਹਾਂ ਕਰ ਦਿਓ, ਤਿੰਨ ਕਰ ਦਿਓ, ਤਕੜੇ ਦੇ ਬਰਾਬਰ ਝਾੜ ਦੇ ਦਿੰਦਾ। ਇਹ 'ਚ ਕੋਈ ਦੋ ਰਾਵਾ ਨਹੀਂ। ਹੁਣ ਜਦੋਂ ਆਪਾਂ ਵੱਧ ਤੋਂ ਵੱਧ ਝਾੜ ਲੈਣ ਦੀ ਗੱਲ ਕਰਦੇ ਹਾਂ, ਜੇ ਇਹਨਾਂ ਚੀਜ਼ਾਂ ਦਾ ਫਰਕ ਨਹੀਂ ਹੈਗਾ, ਜਦੋਂ ਆਪਾਂ ਵੱਧ ਤੋਂ ਵੱਧ ਝਾੜ ਲੈਣ ਦੀ ਕਰਦੇ ਹਾਂ, ਕਣਕ ਦਾ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪੋਟੈਂਸ਼ੀਅਲ ਯੀਲਡ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਕਣਕ ਜੀ 70 ਕੁਆਂਟਲ ਹੈਕਟੇਅਰ ਦੀ ਨਿਕਲੀ ਹੈ, 75 ਕੁਆਂਟਲ ਨਿਕਲੀ ਹੈ, ਉੱਥੇ ਕੀ ਦੇਖਿਆ ਜਾਂਦਾ? ਉੱਥੇ ਕਣਕ ਨੂੰ ਬਿਜਾਈ ਦੇ ਸਮੇਂ ਤੋਂ ਜਿਹੜੀ ਕਣਕ ਉੱਥੇ ਥੋੜ੍ਹੀ ਅਗੇਤੀ ਲਾਈ ਜਾਂਦੀ ਆ, ਉਹਦੇ ਵਿੱਚ ਜਿਹੜਾ ਖਾਦ ਖੁਰਾਕ ਦਿੱਤੀ ਜਾਂਦੀ ਆ, ਡੇਢ ਗੁਣਾ ਦਿੱਤੀ ਜਾਂਦੀ ਆ। ਉਹਦੇ 'ਤੇ NPK ਦੀਆਂ ਸਪਰੇਆਂ ਕੀਤੀਆਂ ਜਾਂਦੀਆਂ ਅਤੇ ਫਿਰ ਉੱਥੇ ਕਿਉਂ ਕੀਤੀਆਂ ਜਾਂਦੀਆਂ, ਝਾੜ ਦੇ ਵਿੱਚ ਫਰਕ ਕਿਉਂ ਆ ਜਾਂਦਾ? ਇਹਦੇ ਵਿੱਚ ਕੋਈ ਦੋ ਰਾਵਾ ਨਹੀਂ, ਝਾੜ ਜ਼ਰੂਰ ਵੱਧਦਾ, ਪਰ ਇਸ ਵਾਰ ਟੈਂਪਰੇਚਰ ਦੀ ਵਜ੍ਹਾ ਕਰਕੇ, ਮੌਸਮ ਦੀ ਵਜ੍ਹਾ ਕਰਕੇ ਜਿਹੜਾ ਝਾੜ ਉਹਨਾਂ ਦਾ ਬਰਾਬਰ ਆ ਗਿਆ। ਪਰ ਇਹ ਬਿਲਕੁਲ ਮੰਨ ਕੇ ਨਾ ਚੱਲਿਓ ਵੀ ਤੁਸੀਂ ਅੱਗੇ ਵਾਸਤੇ ਤੁਸੀਂ ਕਹਿ ਦਿਓ ਜੀ ਵੀ ਆਪਾਂ ਇਹਨਾਂ ਦੀਆਂ ਸਪਰੇਆਂ 'ਤੇ ਕੋਈ ਖਰਚਾ ਨਹੀਂ ਕਰਨਾ, ਫੇਰ ਪਛਤਾਵਾ ਪੱਲੇ ਪੈਂਦਾ। ਬਹੁਤ ਸਾਰੇ ਜ਼ਿਮੀਂਦਾਰਾਂ ਦਾ ਖੁਦ ਦਾ ਤਜਰਬਾ, ਹੁਣ ਜ਼ਿਮੀਂਦਾਰ ਹੋ ਸਕਦਾ ਵੀ ਕਹੀ ਜਾਂਦੇ ਨੇ, ਪਰ ਜ਼ਿਆਦਾ ਜ਼ਿਮੀਂਦਾਰ ਤੁਸੀਂ ਦੇਖਿਓ, ਹਾਂ, ਜਿਨ੍ਹਾਂ ਨੇ ਸਪਰੇਆਂ ਨਾ ਤੁਸੀਂ ਪਹਿਲਾਂ ਤੋਂ ਹੀ ਪਤਾ ਲੱਗ ਜਾਂਦਾ, ਜਿਨ੍ਹਾਂ ਨੇ ਸਪਰੇਆਂ ਕਣਕ ਦੇ ਟਿਲਰਿੰਗ ਵਾਸਤੇ ਕੀਤੀਆਂ ਹੋਈਆਂ, ਉਹਨਾਂ ਨੂੰ ਵੀ ਪਤਾ ਲੱਗਦਾ, ਉਸ ਵੇਲੇ ਹੀ ਪਤਾ ਲੱਗ ਜਾਂਦਾ। ਸੋ ਬੜੇ ਛੋਟੇ ਮੋਟੇ ਖਰਚੇ ਦੀਆਂ ਗੱਲਾਂ ਨੇ। ਆਪਾਂ ਇਹ ਮੰਨਦੇ ਹਾਂ ਵੀ ਕਣਕ ਦੀ ਫਸਲ ਦੇ ਉੱਤੇ ਖਰਚਾ ਵੱਧ ਰਿਹਾ, ਫਸਲਾਂ 'ਤੇ ਖਰਚਾ ਕਾਫੀ ਜ਼ਿਆਦਾ ਆ ਰਿਹਾ, ਪਰ ਇਹ ਛੋਟਾ ਖਰਚਾ ਜਿੱਥੇ ਆਪਾਂ 10 ਰੁਪਏ ਖਰਚ ਕੇ ਆਪਾਂ ਨੂੰ 200 ਰੁਪਏ ਦਾ ਫਾਇਦਾ ਹੋ ਜਾਵੇ, ਉੱਥੇ ਖਰਚਾ ਕਰਨ ਦੇ ਵਿੱਚ ਕੋਈ ਨੁਕਸਾਨ ਨਹੀਂ। ਹੁਣ ਜੇ ਆਪਾਂ ਦੇਖੀਏ, ਇਸ ਵਾਰ ਮੌਸਮ ਦੀ ਵਜ੍ਹਾ ਕਰਕੇ ਕਣਕ ਦੀ ਫਸਲ ਦੇ ਉੱਤੇ ਕੋਈ ਤੇਲੇ ਦੀ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਨਹੀਂ ਪਈ, ਕੋਈ ਚੇਪਾ ਨਹੀਂ ਆਇਆ ਅਤੇ ਨਾ ਹੀ ਕੋਈ ਆਪਾਂ ਫੰਗੀਸਾਈਡ ਦੀ ਸਪਰੇਅ ਕੀਤੀ ਆ। ਤਾਂ ਫਿਰ ਆਪਾਂ ਇਹ ਥੋੜ੍ਹੀ ਮੰਨ ਸਕਦੇ ਹਾਂ ਵੀ ਫੰਗੀਸਾਈਡ ਦੀ ਸਪਰੇਅ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ।
ਅਸੀਂ ਵੀ ਐਤਕੀ ਫੰਗੀਸਾਈਡ ਦੀ ਸਪਰੇਅ ਨਹੀਂ ਕੀਤੀ ਕਿਉਂਕਿ ਮੌਸਮ ਠੀਕ ਸੀਗਾ, ਫੰਗੀ ਕਿਸੇ ਪਾਸੇ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਹਮਲਾ ਦਿਖਿਆ ਹੀ ਨਹੀਂ, ਨਾ ਹੀ ਤੇਲੇ ਵਗੈਰਾ ਦਾ ਹਮਲਾ ਦਿਖਿਆ। ਪਰ ਜੇ ਕੋਈ ਇਹ ਕਹੇ ਵੀ ਜੀ ਤੇਲੇ ਵਾਲੀ ਜਾਂ ਫੰਗੀਸਾਈਡ ਦੀ ਸਪਰੇਅ ਬੇਕਾਰ ਹੁੰਦੀ ਹੈ, ਇਹਦਾ ਕੋਈ ਫਾਇਦਾ ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਮੌਸਮ ਦੇ ਮੁਤਾਬਕ ਜਦੋਂ ਤੁਹਾਡੀ ਫਸਲ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਅਟੈਕ ਆਉਂਦਾ, ਤੇਲੇ ਦਾ ਅਟੈਕ ਆਉਂਦਾ, ਤੁਸੀਂ ਉਹਨੂੰ ਰੋਕੋਗੇ, ਫਾਇਦਾ ਕਰੂਗੀ। ਜੇ ਫੰਗਸ ਦਾ ਅਟੈਕ ਆਉਂਦਾ, ਉਹਦੀ ਸਪਰੇਅ ਕਰੋਗੇ, ਫਾਇਦਾ ਹੋਊਗਾ। ਇਸੇ ਤਰ੍ਹਾਂ ਜੇ ਹੁਣ ਆਪਾਂ ਹਾਈ ਟੈਂਪਰੇਚਰ ਤੋਂ ਬਚਾਉਣ ਦੇ ਵਾਸਤੇ ਇਹ ਸਪਰੇਆਂ ਕਰਦੇ ਹਾਂ ਜਾਂ ਦਾਣਾ ਦੇ ਵਿੱਚ ਦਾਣਾ ਮੋਟਾ ਬਣਨ ਦੇ ਵਾਸਤੇ, ਦਾਣੇ ਦੀ ਕੁਆਲਿਟੀ ਬਣਨ ਦੇ ਵਾਸਤੇ ਆਪਾਂ ਇਹ ਸਪਰੇਆਂ ਕਰਦੇ ਹਾਂ, ਤਾਂ ਇਹਨਾਂ ਦਾ ਫਾਇਦਾ ਹੁੰਦਾ ਜਦੋਂ ਮੌਸਮ ਅਨੁਕੂਲ ਨਾ ਹੋਵੇ, ਮੌਸਮ ਤੋਂ ਉਲਟ ਚਲੀ ਜਾਵੇ ਗੱਲ। ਹੁਣ ਜੇ ਇਸੇ ਬਾਰੇ ਵੀ ਤੁਸੀਂ ਮੰਨੋ ਵੀ ਜੇ ਇਸੇ ਬਾਰੇ ਮੌਸਮ ਅਨੁਕੂਲ ਨਾ ਹੁੰਦਾ ਤਾਂ ਜਿਨ੍ਹਾਂ ਨੇ ਸਪਰੇਆਂ ਕੀਤੀਆਂ ਸੀ ਪਤਾ ਲੱਗ ਜਾਣਾ ਸੀ ਉਹਨਾਂ ਨੂੰ ਝਾੜ ਦਾ। ਇਸੇ ਤਰ੍ਹਾਂ ਹੀ ਆ ਜਿਹੜਾ ਜੇ ਉੱਲੀ ਦੀਆਂ ਸਪਰੇਆਂ ਆਪਾਂ ਐਤਕੀ ਨਹੀਂ ਕੀਤੀਆਂ, ਜੇ ਫੰਗਸ ਆ ਜਾਂਦੀ ਤਾਂ ਆਪਾਂ ਨਾ ਕਰਦੇ, ਫਿਰ ਆਪਾਂ ਇਹ ਥੋੜ੍ਹੀ ਕਹਿ ਸਕਦੇ ਸੀ ਵੀ ਉਹਦੇ ਬਰਾਬਰ ਆ ਗਿਆ ਝਾੜ। ਨਹੀਂ, ਮੌਸਮ ਦਾ ਬਿਲਕੁਲ ਵੱਡਾ, ਬਹੁਤ ਵੱਡਾ ਹੱਥ ਹੁੰਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬਹੁਤ ਸਾਰੇ ਹੁਣ ਜ਼ਿਮੀਂਦਾਰਾਂ ਦਾ ਮੱਤ ਹੈ ਇਹ ਵੀ ਮੌਸਮ ਦੇ ਸਿਰ 'ਤੇ ਹੀ ਕਣਕ ਦਾ ਝਾੜ ਹੁੰਦਾ, ਫਸਲ ਦਾ ਝਾੜ ਹੁੰਦਾ। ਮੰਨਦੇ ਹਾਂ ਆਪਾਂ, ਬਿਲਕੁਲ ਇਹ ਸਹੀ ਗੱਲ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਇਹਦਾ ਕੋਈ ਬਦਲ ਨਹੀਂ। ਪਰ ਮੌਸਮ ਆਪਣੇ ਹੱਥ ਵਿੱਚ ਨਹੀਂ ਹੈਗਾ, ਆਪਾਂ ਮੌਸਮ ਨੂੰ ਆਪਣੇ ਹਿਸਾਬ ਨਾਲ ਨਹੀਂ ਲਿਆ ਸਕਦੇ। ਜਿੱਥੇ ਕਿ ਇਸ ਤਰ੍ਹਾਂ ਦਾ ਜਦੋਂ ਮੌਸਮ ਦੇ ਬਦਲਾਅ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦਾ ਮੌਸਮ ਅਨੁਕੂਲ ਨਹੀਂ ਹੁੰਦਾ, ਇਸੇ ਕਰਕੇ ਤਾਂ ਆਪਾਂ ਨੂੰ ਇਹ ਸਪਰੇਆਂ ਦੀ ਲੋੜ ਪੈਂਦੀ ਹੈ, ਇਸੇ ਕਰਕੇ ਆਪਾਂ ਇਹ ਸਪਰੇਆਂ ਕਰਦੇ ਹਾਂ, ਨਹੀਂ ਤਾਂ ਇਹਨਾਂ ਦੀ ਕੀ ਜ਼ਰੂਰਤ ਆ। ਸੋ ਦੋਸਤੋ, ਬਿਲਕੁਲ ਇਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਹੁਣ ਵੀ ਜਿਨ੍ਹਾਂ ਨੇ ਸਪਰੇਆਂ ਕੀਤੀਆਂ ਉਹਨਾਂ ਨੂੰ ਜ਼ਰੂਰ ਕੁਝ ਨਾ ਕੁਝ ਫਰਕ ਦਿਖਿਆ ਹੋਊਗਾ, ਤੁਹਾਡੇ ਆਪਣੇ ਖੇਤਾਂ ਦੇ ਵਿੱਚ ਵੀ ਫਰਕ ਦਿਖਿਆ ਹੋਊ, ਇਹਦੇ ਵਿੱਚ ਕੋਈ ਨਹੀਂ। ਹਾਂ, ਕੁਛ ਜ਼ਿਮੀਂਦਾਰ ਹੋ ਸਕਦੇ ਆ ਜਿਨ੍ਹਾਂ ਦੇ ਖੇਤ ਹੀ ਜ਼ਿਆਦਾ ਤਕੜੇ ਹੋਣ ਅਤੇ ਉਹਨਾਂ ਨੂੰ ਜ਼ਿਆਦਾ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਈ ਹੋਵੇ। ਇਹ ਵੀ ਹੋ ਸਕਦਾ ਵੀ ਜਿਨ੍ਹਾਂ ਨੇ ਸਪਰੇਅ ਕੀਤੀ ਆ ਉਹਨਾਂ ਦਾ ਝਾੜ ਕੁਝ ਹੱਦ ਤੱਕ ਮਾੜਾ ਮੋਟਾ ਘਟਿਆ ਹੋਵੇ ਅਤੇ ਜਿਹਨੇ ਨਹੀਂ ਕੀਤੀ ਉਹਦਾ ਝਾੜ ਵੱਧ ਹੋਵੇ, ਪਰ ਇਹ ਫਰਕ ਨਹੀਂ ਹੈਗਾ। ਜਿਹਨੇ ਸਪਰੇਅ ਨਹੀਂ ਕੀਤੀ, ਜੇ ਉਹਦਾ ਝਾੜ ਵੱਧ ਆ ਨਾ, ਉਹਦਾ ਖੇਤ ਤਕੜਾ, ਉਹ ਖੇਤ ਦੇ ਵਿੱਚ ਔਰਗੈਨਿਕ ਮੈਟਰ ਜ਼ਿਆਦਾ। ਜਿਹਨੇ ਸਪਰੇਅ ਕੀਤੀ ਆ ਉਹਦਾ ਖੇਤ ਹਲਕਾ, ਖੇਤ ਦੇ ਵਿੱਚ ਉਸ ਤਰ੍ਹਾਂ ਦੀ ਕੋਈ ਉਨੀ ਤਾਕਤ ਨਹੀਂ ਹੈਗੀ, ਔਰਗੈਨਿਕ ਮੈਟਰ ਘੱਟ ਹੋਊਗਾ, ਪਰ ਜੇ ਉਹਨੇ ਸਪਰੇਅ ਕੀਤੀ ਆ ਕੁਝ ਨਾ ਕੁਝ ਹੱਦ ਤੱਕ ਉਹਨੇ ਝਾੜ ਦੇ ਵਿੱਚ ਵਾਧਾ ਕੀਤਾ। ਇਹ ਮੰਨ ਕੇ ਨਾ ਚੱਲਿਓ ਕਦੇ ਕਿਸੇ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ 'ਚ ਨਾ ਆਇਓ, ਤੁਹਾਨੂੰ ਜ਼ਰੂਰ ਫਰਕ ਦਿਖੂ। ਆਪਣਾ ਰਿਜ਼ਲਟ ਖੁਦ ਕੱਢਿਆ ਕਰੋ, ਤਜਰਬਿਆਂ ਦੇ ਨਾਲ ਹੀ ਖੇਤੀ ਚੱਲਦੀ ਹੁੰਦੀ ਆ। ਤੁਸੀਂ ਖੇਤੀ ਦੇ ਵਿੱਚ ਵੱਖ ਤਜਰਬੇ ਕਰਦੇ ਰਹੋ, ਤੁਸੀਂ ਛੱਡ ਕੇ ਦੇਖ ਲਓ ਇੱਕ ਖੇਤ ਨੂੰ ਆਪਣਾ। ਆਪਾਂ ਜ਼ਿਮੀਂਦਾਰ ਕੀ ਕਰਦੇ ਨਾ, ਕਈ ਵਾਰੀ ਜਦੋਂ ਵੱਢਦੇ ਹਾਂ ਫਿਰ ਸਾਰੀ ਇਕੱਠੀ ਵੱਢ ਦਿੰਦੇ ਹਾਂ ਅਤੇ ਆਪਣੇ ਤੌਰ 'ਤੇ ਤਜਰਬਾ ਨਹੀਂ ਕਰਦੇ। ਤੁਸੀਂ ਕਿੱਲੇ ਦੋ ਕਿੱਲਿਆਂ ਦੇ ਵਿੱਚ ਤਜਰਬਾ ਕਰਕੇ ਦੇਖ ਲਓ, ਇੱਕੋ ਜਿਹੀ ਜ਼ਮੀਨ ਦੇ ਵਿੱਚ ਇੱਕ ਦੇ ਵਿੱਚ ਸਪਰੇਅ ਕਰ ਦਿਓ, ਇੱਕ ਦੇ ਵਿੱਚ ਨਾ ਕਰਿਓ, ਫਿਰ ਤੁਹਾਨੂੰ ਪਤਾ ਲੱਗ ਜੂਗਾ।
ਇਹ ਗੱਲਾਂ ਬਿਲਕੁਲ ਸਾਫ਼ ਨੇ ਵੀ ਜੋ ਕੁਛ ਆਪਾਂ ਜ਼ਰੂਰਤ ਮੁਤਾਬਕ ਤੱਤਾਂ ਦੀ, ਜਿਹੜੀ ਫਸਲ ਦੀ ਤੱਤਾਂ ਨੂੰ ਜ਼ਰੂਰਤ ਆ, ਉਹ ਤੱਤ ਦੇਵਾਂਗੇ ਤਾਂ ਝਾੜ ਦੇ ਵਿੱਚ ਜ਼ਰੂਰ ਵਾਧਾ ਹੁੰਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਆਪਾਂ ਭਾਵੇਂ ਕਿੰਨੀਆਂ ਹੀ ਗੱਲਾਂ ਮਾਰ ਲਈਏ, ਕਿੰਨਾ ਹੀ ਕੁਛ ਕਰ ਲਈਏ, ਪਰ ਇਹਨਾਂ ਚੀਜ਼ਾਂ ਦਾ ਹੁਣ ਕਈ ਵਾਰੀ ਨਾ ਬਾਜ਼ਾਰ ਦੇ ਵਿੱਚੋਂ ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਵੀ ਆਉਂਦੇ ਨੇ, ਉਹਨਾਂ ਦੀ ਆਪਾਂ ਕਦੇ ਸਿਫਾਰਸ਼ ਨਹੀਂ ਕਰਦੇ। ਹਾਂ, ਜ਼ਰੂਰੀ ਤੱਤ ਨੇ, ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ ਹੈ, ਜ਼ਿੰਕ ਹੈ, ਮੈਗਨੀਜ਼ ਹੈ, ਬੋਰੋਨ ਹੈ, ਇਹਨਾਂ ਤੱਤਾਂ ਦੀ ਘਾਟ ਆ ਜਾਂਦੀ ਆ। ਜੇ ਤੱਤਾਂ ਦੀ ਘਾਟ ਆ ਕੇ ਤੁਹਾਡਾ ਝਾੜ ਘਟਦਾ ਤਾਂ ਘਟ ਜੂਗਾ, ਪਰ ਜਿਹੜੇ ਬਾਜ਼ਾਰ ਦੇ ਵਿੱਚ ਉਹਨਾਂ ਰੰਗ ਬਰੰਗੇ ਡੱਬਿਆਂ ਅੱਜ ਕੱਲ੍ਹ ਆਉਂਦੇ ਨੇ, ਕਿਉਂਕਿ ਜ਼ਿਮੀਂਦਾਰਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਵੀ ਬਹੁਤ ਸਾਰੇ ਲੋਕਾਂ ਦਾ ਜ਼ੋਰ ਲੱਗਿਆ ਰਹਿੰਦਾ ਹਮੇਸ਼ਾ ਹੀ, ਅਤੇ ਉਹ ਸੋਚਦੇ ਨੇ ਵੀ ਵਹਿੰਦੀ ਗੰਗਾ 'ਚ ਆਪਾਂ ਹੱਥ ਧੋ ਲਈਏ, ਕਿਉਂਕਿ ਜ਼ਿਮੀਂਦਾਰ ਵਿਚਾਰੇ ਭੋਲੇ ਨੇ, ਕਈ ਵਾਰੀ ਉਹ ਚੱਕਰਾਂ 'ਚ ਆ ਜਾਂਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਬਹੁਤੇ ਜ਼ਿਮੀਂਦਾਰ ਨਹੀਂ ਪੜ੍ਹੇ ਲਿਖੇ, ਜ਼ਿਆਦਾ ਉਹ ਬਰੀਕੀਆਂ ਨਹੀਂ ਜਾਣਦੇ। ਜਿਹੜੇ ਜ਼ਿਮੀਂਦਾਰ ਪੜ੍ਹੇ ਲਿਖੇ ਨੇ, ਸਿਆਣੇ ਨੇ, ਸਮਝਦੇ ਨੇ ਗੱਲ ਨੂੰ, ਉਹਨਾਂ ਨੂੰ ਤਾਂ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੈ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਨੀ ਸੀ ਵੀ ਜਿਨ੍ਹਾਂ ਨੇ ਆਪਣੀ ਫਸਲ ਦੇ ਉੱਤੇ ਮਿਹਨਤ ਕੀਤੀ ਆ, ਸਪਰੇਆਂ ਕੀਤੀਆਂ ਨੇ ਅਤੇ ਥੋੜ੍ਹਾ ਬੜਾ ਖਰਚਾ ਕੀਤਾ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ। ਝਾੜ ਪਰਮਾਤਮਾ ਨੇ ਦੇ ਦਿੱਤੇ, ਬਹੁਤ ਵਧੀਆ ਝਾੜ ਦਿੱਤੇ ਨੇ। ਅਤੇ ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਨੂੰ ਵੀ ਚਲੋ ਝਾੜ ਮਿਲ ਗਿਆ ਬਹੁਤ, ਉਹਨਾਂ ਦੀ ਖੁਸ਼ਕਿਸਮਤੀ ਆ। ਉਹ ਜਿਨ੍ਹਾਂ ਨੂੰ ਬਿਨਾਂ ਕੁਛ ਕਰੇ ਹੀ ਜ਼ਿਆਦਾ ਮਿਲ ਜਾਵੇ, ਉਹ ਖੁਸ਼ਕਿਸਮਤ ਲੋਕ ਨੇ, ਪਰ ਸਾਰੇ ਇਸ ਤਰ੍ਹਾਂ ਖੁਸ਼ਕਿਸਮਤ ਨਹੀਂ ਹੁੰਦੇ। ਮਿਹਨਤ ਕਰਨੀ ਹਰ ਇੱਕ ਦਾ ਫਰਜ਼ ਹੈ, ਆਪਣਾ ਫਰਜ਼ ਹੈ, ਆਪਣਾ ਕੰਮ ਹੀ ਇਹੀ ਹੈ ਖੇਤੀ ਕਰਨੀ, ਖੇਤੀ ਦੇ ਉੱਤੇ ਵੱਧ ਤੋਂ ਵੱਧ ਮਿਹਨਤ ਕਰਨੀ, ਇਹ ਆਪਣਾ ਫਰਜ਼ ਹੈ, ਇਹ ਆਪਣਾ ਉਹ ਹੈ। ਫਾਲਤੂ ਲਾਗਤਾਂ, ਹਾਂ ਇਹ ਬਿਲਕੁਲ ਠੀਕ ਗੱਲ ਹੈ ਵੀ ਫਾਲਤੂ ਲਾਗਤਾਂ ਵਧਾਉਣ ਤੋਂ ਬਿਨਾਂ ਆਪਾਂ ਮਿਹਨਤ ਉਹ ਕਰਨੀ ਹੈ। ਜੋ ਚੀਜ਼ ਦੀ ਜ਼ਰੂਰਤ ਹੈ ਉਹਦੇ ਵਾਸਤੇ ਕਦੇ ਵੀ ਆਪਾਂ ਕੰਜੂਸੀ ਨਹੀਂ ਕਰਨੀ, ਫਜ਼ੂਲ ਚੀਜ਼ ਆਪਾਂ ਪਾਉਣੀ ਨਹੀਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।